ਦੂਜੇ ਵਿਸ਼ਵ ਯੁੱਧ ਦੀ ਸਮਾਪਤੀ ਦੇ 80 ਸਾਲ ਪੂਰੇ ਹੋਣ ਤੋਂ ਬਾਅਦ ਮਹਾਪਰੇਡ ਨੇ ਪੂਰੀ ਦੁਨੀਆ ਦੇ ਵਿੱਚ ਰਾਜਨੀਤੀ ਦੀਆਂ ਹਵਾਵਾਂ ਬਦਲ ਦਿੱਤੀਆਂ ਨੇ। ਮੰਚ ਤੇ ਇਕੱਠੇ ਹੋਏ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਉਸ ਦੇ ਨਾਲ ਹੀ ਉੱਤਰੀ ਕੋਰੀਆ ਦੇ ਸੁਪਰੀਮ ਲੀਡਰ ਕਿਮ ਜੋਂਗ ਉਨ ਅਤੇ ਇਹ ਤਸਵੀਰ ਬਣ ਗਈ ਹੈ ਅਮਰੀਕਾ ਦੇ ਲਈ ਇੱਕ ਵੱਡੀ ਚਿੰਤਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਤਿੱਖਾ ਹਮਲਾ ਕਰਦੇ ਹੋਏ ਦੋਸ਼ ਲਗਾਇਆ ਹੈ ਕਿ ਇਹ ਤਿੰਨੋਂ ਨੇਤਾ ਅਮਰੀਕਾ ਦੇ ਵਿਰੁੱਧ ਮਿਲ ਕੇ ਸਾਜ਼ਿਸ਼ ਕਰ ਰਹੇ ਹਨ। ਇਸ ਦੇ ਨਾਲ ਹੀ ਟਰੰਪ ਨੇ ਟਰੂਥ ਸੋਸ਼ਲ ਤੇ ਲਿਖਿਆ ਹੈ ਕਿ ਪੁਤਿਨ ਤੇ ਕਿਮ ਜੋਂਗ ਉਨ ਨੂੰ ਮੇਰੀਆਂ ਵਧਾਈਆਂ, ਜੋ ਤੁਸੀਂ ਅਮਰੀਕਾ ਵਿਰੁੱਧ ਖੇਡ ਰਚ ਰਹੇ ਹੋ। ਇਸ ਬਿਆਨ ਤੋਂ ਬਾਅਦ ਸਿਰਫ ਅਮਰੀਕਾ ਦੀ ਰਾਜਨੀਤੀ ਹੀ ਗਰਮ ਨਹੀਂ ਹੋਈ, ਸਗੋਂ ਪੂਰੀ ਦੁਨੀਆ ਦੇ ਵਿੱਚ ਇੱਕ ਨਵੀਂ ਚਰਚਾ ਦਾ ਵਿਸ਼ਾ ਸ਼ੁਰੂ ਹੋ ਗਿਆ ਹੈ। ਚੀਨ ਨੇ ਇਸ ਮੌਕੇ ਤੇ ਆਪਣੀ ਸਭ ਤੋਂ ਵੱਡੀ ਸੈਨਿਕ ਪਰੇਡ ਕਰਕੇ ਤਾਕਤ ਦਾ ਨਮੂਨਾ ਪੇਸ਼ ਕੀਤਾ ਤੇ ਨਾਲ ਹੀ ਆਧੁਨਿਕ ਜੰਗੀ ਜਹਾਜ਼, ਮਿਸਾਈਲਾਂ ਅਤੇ ਤਾਜ਼ਾ ਤਕਨੀਕ ਨਾਲ ਬਣੇ ਵਾਰ ਹਾਰਡਵੇਅਰ ਸਭ ਕੁਝ ਦਿਖਾਇਆ ਗਿਆ। ਇਹ ਸਿਰਫ ਇੱਕ ਸਮਾਰੋਹ ਹੀ ਨਹੀਂ ਸੀ, ਬਲਕਿ ਦੁਨੀਆ ਨੂੰ ਇੱਕ ਸੁਨੇਹਾ ਸੀ ਕਿ ਚੀਨ, ਰੂਸ ਅਤੇ ਉੱਤਰੀ ਕੋਰੀਆ ਇਕੱਠੇ ਹੋ ਗਏ ਹਨ। ਇਸ ਪਰੇਡ ਦੇ ਵਿੱਚ ਸਿਰਫ ਇਹ ਤਿੰਨ ਦੇਸ਼ ਹੀ ਨਹੀਂ ਸਨ, ਬਲਕਿ 26 ਹੋਰ ਵਿਦੇਸ਼ੀ ਨੇਤਾ ਵੀ ਸ਼ਾਮਿਲ ਹੋਏ, ਜਿਸ ਵਿੱਚ ਰੂਸ ਦੇ ਪੁਤਿਨ, ਉੱਤਰੀ ਕੋਰੀਆ ਦੇ Kim, Iran, Malaysia, Myanmar, Mongolia, Indonesia, Zimbabwe ਸਮੇਤ ਮੱਧ ਏਸ਼ੀਆਈ ਦੇਸ਼ਾਂ ਦੇ ਨੇਤਾ ਵੀ ਮੌਜੂਦ ਸਨ। ਇੱਥੋਂ ਤੱਕ ਕਿ ਪੜੋਸੀ ਦੇਸ਼ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ, ਪਾਕ ਆਰਮੀ ਦੇ ਚੀਫ ਅਸੀਮ ਮੁਨੀਰ, ਨੇਪਾਲ ਦੇ ਕੇਪੀ ਸ਼ਰਮਾ ਅਤੇ ਨਾਲ ਹੀ ਮਾਲਦੀਵ ਦੇ ਰਾਸ਼ਟਰਪਤੀ ਵੀ ਮੌਜੂਦ ਸਨ। ਇਸ ਮੰਚ ਤੇ ਜਿਨਪਿੰਗ, ਪੁਤਿਨ ਅਤੇ ਕਿਮ ਅਤੇ ਉਹਨਾਂ ਦੇ ਸਾਹਮਣੇ ਸਨ ਟਰੰਪ ਦਾ ਗੁੱਸਾ। ਇਹ ਸਿਰਫ ਇੱਕ ਸੈਨਿਕ ਪਰੇਡ ਸੀ ਜਾਂ ਦੁਨੀਆ ਨੂੰ ਭਵਿੱਖ ਦੇ ਵਿੱਚ ਇੱਕ ਨਵੀਂ ਸਾਜ਼ਿਸ਼ ਦਾ ਐਲਾਨ ਸੀਗਾ? ਫਿਲਹਾਲ ਰਾਜਨੀਤੀ ਦੇ ਵਿੱਚ ਦਿਲਚਸਪੀ ਰੱਖਣ ਵਾਲਿਆਂ ਲਈ ਇਹ ਇੱਕ ਨਵਾਂ ਮੁੱਦਾ ਬਣ ਗਿਆ ਹੈ।